ਸਵਾਗਤ ਹੈ ਜੀ APNA TEHSILDAR YouTube channel. APNA TEHSILDAR YouTube channel ਤੇ ਤੁਸੀਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਕਿਵੇਂ ਅਪਲਾਈ ਕੀਤੀਆਂ ਜਾ ਸਕਦੀਆਂ ਹਨ, ਕਿਵੇਂ ਟਰੈਕ ਕੀਤੀਆਂ ਜਾ ਸਕਦੀਆਂ ਆਪਣੀ ਐਪਲੀਕੇਸ਼ਨਾਂ, ਕੀ ਕੀ ਤਰੀਕੇ, ਕਿਹੜੇ ਕਿਹੜੇ ਦਸਤਾਵੇਜ਼ ਚਾਹੀਦੇ ਨੇ। ਇਹ ਕੋਰਨਰ 'ਤੇ ਸੱਜੇ ਹੱਥ ਜੋ ਲਾਲ ਤੁਹਾਨੂੰ ਲਿਖ ਨਜ਼ਰ ਆਤੀ ਹੈ, ਆ ਰਹੀ ਹੈ ਵਾਟਰਮਾਰਕ, ਇਸ ਨੂੰ ਕਲਿੱਕ ਕਰ ਦਿਓ ਤਾਂ ਤੁਹਾਨੂੰ ਸਾਰੀਆਂ ਵੀਡੀਓਜ਼ ਇਸ ਚੈਨਲ ਦੀਆਂ ਨਜ਼ਰ ਆ ਜਾਣਗੀਆਂ। ਸਬਸਕ੍ਰਾਈਬ ਕਰਨੇ ਤੋਂ ਬਾਅਦ ਸਬਸਕ੍ਰਾਈਬ ਕਰੋ, ਸਾਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ। ਅੱਜ ਅਸੀਂ ਦੇਖਦੇ ਹਾਂ ਕਿ ਤੁਸੀਂ ਰੂਰਲ ਏਰੀਆ, ਪੇਂਡੂ ਖੇਤਰ ਦਾ ਸਰਟੀਫਿਕੇਟ ਕਿਵੇਂ ਲੈ ਸਕਦੇ ਆ। ਤੁਸੀਂ ਕਨੈਕਟ ਗੂਗਲ ਕਰੋ connect dot Punjab dot gov dot in, ਇਹ ਇੰਗਲਿਸ਼ ਵਿੱਚ ਖੁੱਲ੍ਹ ਜਾਏਗੀ ਸਾਈਟ, ਤੇ ਇਸ ਨੂੰ ਪੰਜਾਬੀ ਵਿੱਚ ਬਣਾਉਣਾ ਹੋਵੇ ਤੇ ਉੱਤੇ ਪੱਪੇ ਨੂੰ ਕਲਿੱਕ ਕਰੋ ਤੇ ਪੱਪੇ ਤੋਂ ਪ੍ਰੋਸੀਡ ਨੂੰ ਦਬੋ ਤੇ ਕਲਿੱਕ ਤੋਂ ਬਾਅਦ ਪੰਜਾਬੀ ਵਿੱਚ ਬਣ ਗਿਆ। ਇਹ ਸੇਵਾ ਲੈਣ ਦੇ ਤਿੰਨ ਤਰੀਕੇ ਹੋ ਸਕਦੇ ਹਨ। ਜਾਂ ਤਾਂ ਤੁਸੀਂ ਆਪ ਅਪਲਾਈ ਕਰੋ, ਜਾਂ ਸੇਵਾ ਕੇਂਦਰ 'ਤੇ ਜਾਓ, ਜਾਂ ਡੋਰ ਸਟੈਪ ਡਿਲੀਵਰੀ ਲਓ, ਤੁਹਾਡੇ ਘਰ ਸੇਵਾ ਸਹਾਇਕ ਆਏਗਾ। ਇਸ ਨੰਬਰ ਨੂੰ ਕਾਲ ਕਰਨੇ ਤੋਂ ਬਾਅਦ ਇਹ ਤੁਹਾਡੇ ਨਾਲ ਅਪੁਆਇੰਟਮੈਂਟ ਬਣਾਉਣਗੇ, ਸਾਰਾ ਪੇਪਰ ਵਰਕ ਤੁਹਾਡੇ ਘਰ ਆ ਕੇ ਪੂਰਾ ਕਰਨਗੇ। ਜੇ ਤੁਸੀਂ ਆਪ ਅਪਲਾਈ ਕਰਨਾ ਹੋਵੇ ਜਾਂ ਤੁਸੀਂ ਸੇਵਾ ਸੈਂਟਰ ਨਾਲ ਟੋਕਨ ਬੁੱਕ ਕਰਨਾ ਹੋਵੇ ਕਿ ਕਿਸ ਦਿਨ ਤੁਸੀਂ ਪੱਕੇ ਤੌਰ 'ਤੇ ਜਾਣਾ, ਜਾਂ ਤੁਸੀਂ ਘਰ ਬੈਠੇ ਸੇਵਾ ਦੀ ਬੁਕਿੰਗ ਕਰਨੀ ਹੋਵੇ ਵੀ ਕਿਸ ਦਿਨ ਆਵੇ ਤੁਹਾਡੇ ਪਾਸ ਉਹ, ਤੇ ਤੁਸੀਂ ਔਨਲਾਈਨ ਵੀ ਕੰਮ ਕਰ ਸਕਦੇ ਆ ਇਹ ਸਾਰਾ। ਲੇਕਿਨ ਉਸ ਲਈ ਤੁਹਾਨੂੰ ਆਪਣਾ ਇੱਥੇ ਰਜਿਸਟਰ ਹੋਣਾ ਪਵੇਗਾ। ਇਸ ਲਾਈਨ ਨੂੰ ਕਲਿੱਕ ਕਰਕੇ ਹੁਣੇ ਰਜਿਸਟਰ ਕਰੋ। ਇਹਨੂੰ ਕਲਿੱਕ ਕਰੋਗੇ ਤਾਂ ਤੁਹਾਨੂੰ ਇੱਕ ਵਿੰਡੋ ਨਜ਼ਰ ਆਏਗੀ ਛੋਟੀ ਜਿਹੀ, ਇਹ 'ਤੇ ਡਾਟਾ ਭਰ ਕੇ ਤੁਸੀਂ ਰਜਿਸਟਰ ਹੋ ਸਕਦੇ ਆ। ਇਹ ਰਜਿਸਟਰ ਹੋਣੇ ਤੋਂ ਬਾਅਦ ਤੁਸੀਂ ਆਪਣਾ ਪ੍ਰੋਸੈਸ ਇੱਥੋਂ ਵੀ ਸ਼ੁਰੂ ਕਰ ਸਕਦੇ ਆ ਐਪਲੀਕੇਸ਼ਨ ਦਾ, ਅਤੇ ਟੋਕਨ ਵੀ ਬੁੱਕ ਕਰ ਸਕਦੇ ਹਾਂ, ਚਾਹੇ ਮੋਬਾਈਲ ਫੋਨ ਤੋਂ ਬੁੱਕ ਕਰ ਲਓ, ਅਤੇ ਘਰ ਸੇਵਾ ਲੈਣ ਦਾ ਵੀ ਟਾਈਮ ਫਿਕਸ ਕਰ ਸਕਦੇ ਹੋ ਔਨਲਾਈਨ। ਆਓ ਦੇਖੀਏ ਜੇ ਤੁਸੀਂ ਆਪ ਅਪਲਾਈ ਕਰਨਾ ਹੋਵੇ ਤਾਂ ਕਿਆ ਹੋਰ ਡਾਟਾ ਕੁਛ ਮਿਲਦਾ ਹੈ। ਅਤੇ ਇਸ ਤੋਂ ਪਹਿਲਾਂ ਅਸੀਂ ਦੇਖੀਏ ਕਿ ਜੇ ਅਸੀਂ ਅਪੁਆਇੰਟਮੈਂਟ ਸੇਵਾ ਸਹਾਇਕ ਨਾਲ ਬਣਾਉਂਦੇ ਕਿਆ ਕਿਆ ਡਾਕੂਮੈਂਟ ਮੰਗਣਗੇ ਉਹ। ਕਲਿੱਕ ਕੀਤਾ, ਇਹ ਸਾਰੀਆਂ ਸੇਵਾਵਾਂ ਆ ਗਈਆਂ ਜੋ ਤੁਹਾਨੂੰ ਘਰ ਤੁਹਾਡੇ ਪਹੁੰਚਾਉਣ ਪਹੁੰਚਾਉਂਦੇ ਨੇ। ਇਹ ਸੇਵਾ ਨੰਬਰ ਅਠਾਰਾਂ 'ਤੇ ਆ ਜਾਂਦੀ ਹੈ ਪੇਂਡੂ ਖੇਤਰ ਸਰਟੀਫਿਕੇਟ। ਦੇਖੋ ਨੂੰ ਕਲਿੱਕ ਕਰੋ। ਇਹ ਐਪਲੀਕੇਸ਼ਨ ਦੀ ਫੀਸ ਆ ਗਈ ਪਝੱਤਰ ਰੁਪਏ, ਸੱਠ ਰੁਪਏ, ਸਮਾਂ ਸੀਮਾ ਸੱਤ ਦਿਨ। ਇਹ ਤੁਹਾਡੇ ਕੋਲ ਪੇਪਰ ਚਾਹੀਦੇ ਆ, ਦਸਤਾਵੇਜ਼ ਚਾਹੀਦੇ: ਲਾਭਪਾਤਰੀ ਦਾ ਪਛਾਣ ਦਾ ਸਬੂਤ, ਲਾਭਪਾਤਰੀ ਰਿਹਾਇਸ਼ ਦਾ ਸਬੂਤ, ਸਵੈ ਘੋਸ਼ਣਾ ਪੱਤਰ, ਵੋਟਰ I D card, ਬਿਨੈਕਾਰ ਦਾ ਪਛਾਣ ਦਾ ਸਬੂਤ, ਰਿਹਾਇਸ਼ ਦਾ ਸਬੂਤ। ਜੇਕਰ ਬਿਨੈਕਾਰ ਲਾਭਪਾਤਰੀ ਤੋਂ ਇਲਾਵਾ ਹੋਰ ਹੈ, ਫਿਰ ਤੁਸੀਂ ਇਹਨੂੰ ਕਾਲ ਕਰੋ, ਇਹ ਪੇਪਰ ਸਾਰੇ ਇਕੱਠੇ ਕਰ ਲਓ। ਜੇ ਅਸੀਂ ਦੇਖੀਏ ਆਪ ਅਪਲਾਈ ਕਰਨਾ ਹੋਵੇ ਤਾਂ ਕਿਆ ਹੋਰ ਇਨਫੋਰਮੇਸ਼ਨ ਮਿਲ ਜਾਂਦੀ ਹੈ। ਅਪਲਾਈ ਨੂੰ ਕਲਿੱਕ ਕਰੋ, ਸਰਵਿਸ ਨੂੰ ਕਲਿੱਕ ਕਰੋ। ਇੱਥੇ ਇਸ ਫਿਲਟਰ ਵਾਲੀ 'ਚ ਸਿਰਫ ਇੰਗਲਿਸ਼ ਵਿੱਚ ਰੂਰਲ ਪੜ੍ਹੋ, ਫਿਰ ਖੋਜ ਨੂੰ ਕਲਿੱਕ ਕਰ ਦਿਓ। ਇਹ ਆ ਗਿਆ ਪੇਂਡੂ ਖੇਤਰ ਦਾ ਸਰਟੀਫਿਕੇਟ ਹੈ। ਦੇਖੋ ਨੂੰ ਕਲਿੱਕ ਕਰੋ। ਅਰਜ਼ੀ ਕਿਵੇਂ ਦੇਣੀ ਹੈ? ਪੋਰਟਲ ਨਾਲ ਜੁੜਨ ਲਈ ਲੌਗਇਨ ਕਰੋ, ਵਾਧੂ ਮੋਬਾਈਲ ਪਰ ਪ੍ਰੋਫਾਈਲ ਭਰੋ। ਅਪਲਾਈ ਨਾਓ 'ਤੇ ਕਲਿੱਕ ਕਰਨ ਤੋਂ ਬਾਅਦ ਆ ਫੀਸ ਦੇ ਵੇਰਵੇ ਉਹੀ ਆ ਗਏ, ਸਮਾਂ ਵੀ ਆ ਗਿਆ, ਇਹ ਉਹੀ ਚੀਜ਼ਾਂ ਆ ਗਈਆਂ ਜੋ ਚਾਹੀਦੀਆਂ ਤੁਹਾਨੂੰ। ਇਹ ਯੂਜ਼ਰ ਮੈਨੂਅਲ ਥੋੜ੍ਹੀ ਜ਼ਿਆਦਾ ਡਿਟੇਲ ਦਿੰਦੇ ਆ। ਇਹਨੂੰ ਕਲਿੱਕ ਕਰੋਗੇ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਪੇਜ ਨਜ਼ਰ ਆਏਗਾ।
ਇਨਫੋਰਮੇਸ਼ਨ ਸਾਰੀ ਤੁਹਾਨੂੰ ਇਹ ਜ਼ਿਆਦਾ ਦੇ ਰਿਹਾ। ਫੀਸ ਉਹੀ ਆ। ਦਸਤਾਵੇਜ਼ਾਂ ਦੀ ਸੂਚੀ ਕਲਿੱਕ ਕਰਕੇ ਹੇਠਾਂ ਅਸੀਂ ਦੇਖ ਸਕਦੇ ਹਾਂ। ਨੋਟਿਸ ਪਛਾਣ ਦੇ ਸਬੂਤ ਵੀ ਹੇਠਾਂ ਦੇਖ ਸਕਦੇ ਹਾਂ। ਅਰਜ਼ੀ ਫਾਰਮ ਵੀ ਦੇਖਾਂਗੇ ਹੁਣੇ ਅਸੀਂ। ਬਾਅਦ ਵਿੱਚ ਤੁਸੀਂ ਆਪਣੀ ਸੇਵਾ ਸਥਿਤੀ ਵੀ ਦੇਖ ਸਕਦੇ ਹਾਂ ਕਿ ਅਰਜ਼ੀ ਦੀ ਕੀ ਪੋਜੀਸ਼ਨ ਹੈ, ਟਰੈਕ ਕਰ ਸਕਦੇ ਹਾਂ, ਸਰਟੀਫਿਕੇਟ ਵੀ ਡਾਊਨਲੋਡ ਕਰ ਸਕਦੇ ਹਾਂ। ਇਸ ਲੋੜੀਂਦੇ ਦਸਤਾਵੇਜ਼ਾਂ ਦੀ ਸੂਚੀ ਆ ਗਈ ਆ। ਇਹ ਸਾਰੇ ਤੁਹਾਡੇ ਕੋਲ ਜ਼ਰੂਰੀ ਹੋਣੇ ਚਾਹੀਦੇ, ਇਹਨੂੰ ਸਟੱਡੀ ਕਰੋ। ਅਤੇ ਆਹ ਕਿਹੜੇ ਕਿਹੜੇ ਆ ਨੋਟੀਫਿਕੇਸ਼ਨ ਅਨੁਸਾਰ ਪ੍ਰੂਫ ਆਫ ਆਈਡੈਂਟੀਟੀ ਜਾਂ ਪਛਾਣ ਦੇ ਸਬੂਤ ਕਿਹੜੇ ਕਿਹੜੇ, ਇਹਨਾਂ ਚੋਂ ਕੋਈ ਇੱਕ ਚੱਲੇਗਾ। ਇੱਦਾਂ ਦਾ ਐਡਰੈਸ ਦਾ ਵੀ ਕੋਈ ਇੱਕ ਚੱਲੇਗਾ, ਕੋਈ ਡਾਕੂਮੈਂਟ ਹੋਵੇ ਤੁਹਾਡੇ ਕੋਲ ਲਿਖਿਆ ਕੋਈ ਇੱਕ। ਇੱਦਾਂ proof of date of birth, ਜਨਮ ਮਿਤੀ ਦਾ ਸਬੂਤ ਵੀ ਇਹਨਾਂ ਵਿੱਚੋਂ ਵੀ ਕੋਈ ਇੱਕ। ਇਹ ਤੁਹਾਡੇ ਕੋਲ ਪੇਪਰ ਜਦੋਂ ਹੋ ਗਿਆ ਤਾਂ ਤੁਸੀਂ ਇਸ ਤੋਂ ਬਾਅਦ ਉਹ ਐਪਲੀਕੇਸ਼ਨ ਦੇਖ ਸਕਦੇ ਆ ਕਿ ਜਿਹੜੀ ਕਿ ਐਕਚੁਅਲੀ ਭਰਵਾਈ ਜਾਏਗੀ, ਉਸ ਦਾ ਲਿੰਕ ਇੱਥੇ ਹੈ। ਇਹ ਇਹ ਇਸ ਨੂੰ ਦਬਾਓਗੇ ਤਾਂ ਤੁਹਾਡੇ ਸਾਹਮਣੇ ਇੱਕ ਐਪਲੀਕੇਸ਼ਨ ਆ ਜਾਏਗੀ। ਉਹ ਇਸ ਤਰ੍ਹਾਂ ਦੀ ਐਪਲੀਕੇਸ਼ਨ, ਇਹਨੂੰ ਸਟੱਡੀ ਕਰੋ। ਇਹ ਲੋੜੀਂਦੇ ਦਸਤਾਵੇਜ਼ਾਂ ਦੀ ਫਿਰ ਡਿਟੇਲ ਇਹਦੇ 'ਚ ਆ ਗਈ। ਸਿਰਫ ਘੋਸ਼ਣਾ ਪੱਤਰ ਹੈ ਜਿਹੜਾ ਕਿ ਤੁਹਾਨੂੰ ਦੇਣਾ ਪਵੇਗਾ। ਇਸ ਤਰ੍ਹਾਂ ਸਾਰੇ ਪੇਪਰ ਕੰਪਲੀਟ ਕਰਕੇ ਤੁਸੀਂ ਅਪਲਾਈ ਕਰ ਸਕਦੇ ਆ। ਤੁਸੀਂ ਇਸ YouTube channel ਨੂੰ ਸਬਸਕ੍ਰਾਈਬ ਕਰੋ ਪਲੀਜ਼। ਇੱਥੇ ਜੋ ਲਾਲ ਤੁਹਾਨੂੰ ਨਜ਼ਰ ਆ ਰਿਹਾ ਵਾਟਰਮਾਰਕ, ਉਸ ਨੂੰ ਕਲਿੱਕ ਕਰਕੇ ਤੇ ਤੁਸੀਂ ਸਾਰੀਆਂ ਵੀਡੀਓਜ਼ ਦੇਖ ਸਕਦੇ ਆ। ਇਸ ਤਰ੍ਹਾਂ ਤਿੰਨ ਤਰੀਕੇ ਹੋਏ, ਜਾਂ ਅਪਲਾਈ ਆਪ ਕਰ ਲਓ, ਜਾਂ ਸੇਵਾ ਕੇਂਦਰ ਤੇ ਜਾਓ, ਜਾਂ ਡੋਰ ਸਟੈਪ ਡਿਲੀਵਰੀ ਲੈ ਲਓ। ਜੇ ਤੁਸੀਂ ਸੇਵਾ ਕੇਂਦਰ ਤੇ ਵੀ ਜਾਣ ਤੋਂ ਪਹਿਲਾਂ ਆਪਣਾ ਟੋਕਨ ਬੁੱਕ ਕਰ ਸਕਦੇ ਆ ਲੌਗਇਨ ਬਣਾ ਕੇ। ਇਸੇ ਤਰ੍ਹਾਂ ਡੋਰ ਸਟੈਪ ਡਿਲੀਵਰੀ ਲੈਣ ਤੋਂ ਪਹਿਲਾਂ ਸੇਵਾ ਸਹਾਇਕ ਨਾਲ ਟਾਈਮ ਫਿਕਸ ਕਰ ਸਕਦੇ ਆ ਆਪਣੇ ਲੌਗਇਨ ਬਣਾ ਕੇ।